ਵਾਰਡ ਨੰਬਰ ਪਚਵੰਜਾ ਦੀ ਇੱਕ ਸਮੱਸਿਆ ਨੂੰ ਅਸੀਂ ਪਹਿਲ ਦੇ ਆਧਾਰ ਤੇ ਉਭਾਰਿਆ ਸੀਗਾ। ਪਚਵੰਜਾ ਨੰਬਰ ਵਾਰਡ ਦੇ ਵਿੱਚ ਇੱਕ ਸਾਲ ਤੋਂ ਪੀਣ ਵਾਲਾ ਪਾਣੀ ਨਹੀਂ ਸੀ ਮਿਲ ਰਿਹਾ। ਇਹ ਹੁਣ ਮਸਲਾ ਹੱਲ ਕਰਵਾਇਆ ਆਮ ਆਦਮੀ ਪਾਰਟੀ ਸਰਕਾਰ ਨੇ। ਅ, ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਸਾਡੇ ਨਾਲ ਨੇ, ਅੱਜ ਟਿਊਬਵੈਲ ਦਾ ਉਦਘਾਟਨ ਵੀ ਕਰਦਾ। ਡਾਕਟਰ ਸਾਹਿਬ, ਇੱਕ ਸਾਲ ਤੋਂ ਇਹ ਲੋਕ ਪਰੇਸ਼ਾਨ ਸੀਗੇ, ਪਾਣੀ ਨਹੀਂ ਸੀ ਮਿਲ ਰਿਹਾ, ਬਾਲਟੀਆਂ ਪਕੜ ਕੇ ਇਹਨਾਂ ਨੂੰ ਦੂਸਰੀ ਜਗ੍ਹਾ ਤੇ ਜਾਣਾ ਪੈਂਦਾ ਸੀਗਾ ਪਾਣੀ ਲੈਣ ਦੇ ਲਈ।
ਹਾਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਇਸ ਇਲਾਕੇ ਦੇ ਵਿੱਚ ਜਦੋਂ ਦਾ ਮੈਂ ਐਮਐਲਏ ਬਣਿਆ, ਉਦੋਂ ਦੀ ਹੋਈ ਪੀਣ ਵਾਲੇ ਪਾਣੀ ਦੀ ਦਿੱਕਤ ਆ ਰਹੀ ਸੀਗੀ ਔਰ ਇਹ ਦਿੱਕਤ ਕੋਈ ਮੇਰੇ ਆਉਣ ਦੇ ਨਾਲ ਨਹੀਂ, ਇਹ ਬਹੁਤ ਸਾਲ ਪਹਿਲਾਂ ਦੀ ਦਿੱਕਤ ਸੀਗੀ।
ਜੀ।
ਇਹਨਾਂ ਇਲਾਕਿਆਂ 'ਚ ਨਮਕ ਮੰਡੀ ਦੀਆਂ ਕੁਝ ਗਲੀਆਂ ਐਸੀਆਂ ਜਿੱਥੇ ਪਾਣੀ ਲੋਕਾਂ ਨੂੰ ਪੀਣ ਵਾਲਾ ਮਿਲਦਾ ਹੀ ਨਹੀਂ ਸੀ। ਸੋ ਅਸੀਂ ਪਹਿਲੇ ਵੀ ਇੱਕ ਜਿਹੜਾ ਅ, ਛੱਤੀ ਖੂਹੀ ਚੌਂਕ 'ਚ ਟਿਊਬਵੈੱਲ ਦਿੱਤਾ ਸੀ, ਫਿਰ ਗਲੀ ਸੁਨਿਆਰਿਆਂ 'ਚ ਇੱਕ ਗਲੀ ਤਿੱਲੀ ਭੰਨਾ ਦੇ ਵਿੱਚ, ਹੁਣ ਚੌਥਾ ਟਿਊਬਵੈੱਲ ਜਿਹੜਾ ਹੈ ਇਲਾਕੇ ਦੇ ਵਿੱਚ ਗਲੀ ਗੰਢਾਂ ਵਾਲੀ ਦੇ ਵਿੱਚ ਖਾਸ ਤੌਰ ਤੇ ਸਪੈਸ਼ਲੀ ਲੋਕਾਂ ਨੂੰ ਬਹੁਤ ਦਿੱਕਤ ਸੀਗੀ, ਪਰੇਸ਼ਾਨੀ ਸੀਗੀ, ਬਾਰ-ਬਾਰ ਫੋਨ ਕਰਦੇ ਸੀਗੇ ਮੈਨੂੰ ਲੋਕ।
ਦਿੱਲੀ ਬਣ
ਸੋ ਅੱਜ ਮੈਨੂੰ ਬੜੀ ਅ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਤੇ ਪੂਰਾ ਉਤਰੇ ਆ, ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਸੀਗੀਆਂ ਸਾਡੇ ਪ੍ਰਤੀ, ਉਹਨਾਂ ਤੇ ਪੂਰਾ ਉਤਰੇ ਹਾਂ ਅਸੀਂ। ਸੋ ਮੈਂ ਜਿੱਥੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕਰਦਾ। ਲੋਕਾਂ ਨੂੰ ਯਕੀਨ ਦਿਵਾਨਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਹੋਰ ਵੀ ਸਪੀਡ ਇਹਨਾਂ ਦੀ ਤੁਸੀਂ ਦੇਖੋਗੇ ਵਧੇਗੀ। ਇਸ ਪਾਰਟੀ ਦੇ ਵਿੱਚ ਜਿੰਨੇ ਵੀ ਅਸੀਂ ਲੋਕ ਐਮਐਲਏ ਸਾਹਿਬਾਨ ਆ, ਅਸੀਂ ਇਹ ਨਹੀਂ ਦੇਖਦੇ ਕਿ ਗਰਮੀ ਹੈ, ਸਰਦੀ ਹੈ, ਅਸੀਂ ਪੰਤਾਲੀ ਡਿਗਰੀ, ਸੰਤਾਲੀ ਡਿਗਰੀ ਤੇ ਵੀ ਮੂਵ ਕਰਦੇ ਹਾਂ। ਸਾਡੇ ਜਿਹੜਾ ਪ੍ਰਾਈਮ ਫੋਕਸ ਹੈ, ਉਹ ਲੋਕਾਂ ਦੀਆਂ ਮੁਸ਼ਕਲਾਂ ਹੈ, ਜਿਹੜੇ ਮਸਲੇ ਨੇ ਲੋਕਾਂ ਦੇ, ਉਹਨਾਂ ਦਾ ਹੱਲ ਕਰਨਾ। ਤੁਸੀਂ ਬਹਿਲ ਸਾਹਿਬ ਦੇਖੋਗੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੇ ਕੁਝ ਮੁਸ਼ਕਲਾਂ ਆ ਰਹੀਆਂ ਰਾਸ਼ਨ ਕਾਰਡ ਦੀਆਂ, ਰਾਸ਼ਨ ਕਾਰਡ ਦੀਆਂ ਉਹ ਟੀਮ ਵੀ ਮੈਂ ਹੁਣ ਅਸੀਂ ਸਫਾਈ ਅਭਿਆਨ ਸ਼ੁਰੂ ਕਰ ਰਹੇ ਹਾਂ ਇੱਕ ਅੱਧੇ ਦਿਨ। ਉਹ ਉਹਦੇ ਵਿੱਚ ਅਸੀਂ ਜਿਹੜੀ ਹੈ ਵਾਲੀ ਮੁਸ਼ਕਿਲ ਹੈ ਰਾਸ਼ਨ ਕਾਰਡ ਦੀ, ਔਰ ਦੂਜੀ ਮੁਸ਼ਕਿਲ ਜਿਹੜੀ ਦੇਖਣ 'ਚ ਮਿਲ ਰਹੀ ਹੈ ਉਹ ਹੈ ਅ, ਬਾਲਿਆਂ ਦੀਆਂ ਛੱਤਾਂ ਔਰ ਪੈਨਸ਼ਨਾਂ।
ਹੂੰ ਹੂੰ ਹੂੰ
ਪੈਨਸ਼ਨਾਂ ਤਕਰੀਬਨ ਅਸੀਂ ਅ, ਮੇਰੇ ਖਿਆਲ ਪੰਜਾਹ ਹਜ਼ਾਰ ਤੋਂ ਉੱਪਰ ਪੈਨਸ਼ਨ ਆਲਰੇਡੀ ਅਸੀਂ ਲਗਵਾ ਚੁੱਕੇ ਹਾਂ ਤਿੰਨ ਸਾਲਾਂ 'ਚ।
ਜੀ
ਫਿਰ ਵੀ ਮੈਂ ਚਾਹੁੰਦਾ ਸੀ ਕਿ ਜਦੋਂ ਅਸੀਂ ਸਫਾਈ ਅਭਿਆਨ ਕਰਦੇ ਹਾਂ, ਅਸੀਂ ਸਾਰੀਆਂ ਟੀਮਾਂ, ਸਾਰੇ ਡਿਪਾਰਟਮੈਂਟ ਦੀਆਂ ਟੀਮਾਂ ਨਾਲ ਲੈ ਕੇ ਸਰਕਾਰੀ ਚੱਲਾਂਗਾ ਮੈਂ। ਜਿੱਥੇ ਜਿੱਥੇ ਕਿਸੇ ਕਿਸੇ ਦੀ ਜੋ ਵੀ ਪ੍ਰੋਬਲਮ ਹੋਏਗੀ, ਉਹ ਮੌਕੇ ਤੇ ਹੀ ਮੈਂ ਅਫਸਰ ਸਾਹਿਬਾਨ ਨੂੰ ਕਹਿ ਕੇ, ਜਿਵੇਂ ਕਹਿੰਦੇ ਨਾ ਸਰਕਾਰ ਆਪਕੇ ਦੁਆਰ, ਉਹ ਅਸੀਂ ਹੁਣ ਸ਼ੁਰੂ ਕਰਨ ਜਾ ਰਹੇ ਹਾਂ ਇੱਕ ਅੱਧੇ ਦਿਨ 'ਚ।
ਜੀ ਜੀ
ਤੁਸੀਂ ਵੀ ਸਾਡੇ ਨਾਲ ਚੱਲਣਾ ਔਰ ਤੁਸੀਂ ਦੇਖੋਗੇ ਕਿ ਅਸੀਂ ਕਿਸ ਤਰ੍ਹਾਂ ਹਰ ਡਿਪਾਰਟਮੈਂਟ ਦੇ ਜਿਹੜੇ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਨਾਲ ਲੈ ਕੇ ਮੌਕੇ ਤੇ ਹੀ ਲੋਕਾਂ ਦੇ ਮੁਸ਼ਕਲਾਂ ਦਾ ਹੱਲ ਕਰਨਾ।
ਡਾਕਟਰ ਸਾਹਿਬ, ਅੰਦਰੂਨ ਸ਼ਹਿਰ ਦੀ ਗੱਲ ਕਰੀਏ ਤਾਂ ਇੱਥੇ ਸੀਵਰ ਪ੍ਰਣਾਲੀ ਔਰ ਪੀਣ ਵਾਲਾ ਪਾਣੀ ਦੀਆਂ ਪਾਈਪਸ ਜਿਹੜੀਆਂ ਕਿ ਜਿੱਦਾਂ ਦਾ ਪਾਣੀ ਜਿੱਦਾਂ ਅੱਗੇ ਸਪਲਾਈ ਹੁੰਦਾ ਹੈ, ਉਹ ਬਹੁਤ ਪੁਰਾਣੀਆਂ ਲੱਗੀਆਂ ਹੋਈਆਂ। ਸੀਵਰ ਦੀ ਬਾਰ-ਬਾਰ ਇੱਥੇ ਲੋਕਾਂ ਦੀ ਇਹ ਰਹਿੰਦੀ ਸੀ ਡਿਮਾਂਡ ਕਿ ਇਹਨਾਂ ਨੂੰ ਬਦਲਿਆ ਜਾਏ, ਅਸੀਂ ਹਜੇ ਉਹਦੇ ਵੱਲ ਧਿਆਨ ਨਹੀਂ ਦੇ ਪਾਏ।
ਨਹੀਂ, ਇਸ ਤਰ੍ਹਾਂ ਹੈ ਕਿ ਕੁਛ ਇਲਾਕਿਆਂ 'ਚ ਅਸੀਂ ਜਿਹੜੀਆਂ ਪਾਈਪਾਂ ਚੇਂਜ ਕੀਤੀਆਂ, ਸੀਵਰੇਜ ਵੀ ਚੇਂਜ ਕੀਤੇ ਆ, ਮਰ ਮਗਰ ਕੁਛ ਇਲਾਕੇ ਐਸੇ ਨੇ ਜਿਨ੍ਹਾਂ 'ਚ ਡੀਸਿਲਟਿੰਗ ਦੀ ਜ਼ਰੂਰਤ ਹੈ। ਸੋ ਨੈਕਸਟ ਜਿਹੜਾ ਸਾਡਾ ਮਿਸ਼ਨ ਹੈ, ਉਹ ਇਹੋ ਹੀ ਹੈ ਕਿ ਮੈਂ ਕਮਿਸ਼ਨਰ ਸਾਹਿਬ ਨਾਲ ਜਲਦੀ ਨੈਕਸਟ ਵੀਕ ਮੈਂ ਡਿਪਟੀ ਕਮਿਸ਼ਨਰ ਜਿਹੜੇ ਸਾਡੇ ਮਾਨਯੋਗ ਮੈਡਮ ਸਾਕਸ਼ੀ ਸਾਹਨੀ ਨੇ, ਉਹਨਾਂ ਦੇ ਨਾਲ ਔਰ ਸਾਰੀ ਕਾਰਪੋਰੇਸ਼ਨ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਹੋਰ ਵੀ ਪੀਐਸਪੀਸੀਐਲ ਦੇ, next week maybe Monday or Tuesday ਅਸੀਂ ਉਹਨਾਂ ਨਾਲ ਮੀਟਿੰਗ ਕਰ ਰਹੇ ਹਾਂ ਔਰ ਅਸੀਂ ਇਹ ਜਿੰਨੀਆਂ ਵੀ ਮੁਸ਼ਕਲਾਂ ਨੇ, ਜਿਵੇਂ ਤੁਸੀਂ ਕਿਹਾ ਕਿ ਸੀਵਰੇਜ ਦੀ ਜਿਹੜੀ ਮੁਸ਼ਕਲ ਹੈ, ਸਾਰੀਆਂ ਉੱਥੇ ਡਿਸਕਸ ਹੋਣਗੀਆਂ ਔਰ ਉਹਨਾਂ ਦਾ ਇੱਕ ਰੋਡ ਮੈਪ ਤਿਆਰ ਕੀਤਾ ਜਾਏਗਾ ਔਰ ਜਲਦੀ ਤੋਂ ਜਲਦੀ ਇਹ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ, ਸਟਰੀਟ ਲਾਈਟ ਦੀ, ਗਲੀਆਂ ਦੀ, ਨਾਲੀਆਂ ਦੀ, ਸੜਕਾਂ ਦੀ, ਰਾਸ਼ਨ ਕਾਰਡ ਦੀ ਔਰ ਜਿਹੜੇ ਬਾਲਿਆਂ ਦੀਆਂ ਛੱਤਾਂ ਦੀ ਔਰ ਪੈਨਸ਼ਨਾਂ ਦੀ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਜਲਦੀ ਤੋਂ ਜਲਦੀ ਉਹਨਾਂ ਦੇ ਹੱਲ ਕੱਢਾਂਗੇ।
ਜੀ। ਸੋ ਤੁਸੀਂ ਦੇਖਿਆ ਕਿ ਇਹ ਸਮੱਸਿਆ ਵਾਰਡ ਨੰਬਰ ਪਚਵੰਜਾ ਦੀ ਪੀਣ ਵਾਲੇ ਪਾਣੀ ਨੂੰ ਲੈ ਕੇ ਸੀਗੀ। ਲੋਕਾਂ ਨੂੰ ਪਾਣੀ ਨਹੀਂ ਸੀ ਮਿਲ ਰਿਹਾ ਔਰ ਪੀਣ ਵਾਲਾ ਪਾਣੀ ਇਕੱਠਾ ਕਰਨ ਦੇ ਲਈ ਬਾਲਟੀਆਂ ਦੀ ਬਾਲਟੀ ਲੈ ਕੇ ਉਹ ਚੱਲਦੇ ਸੀਗੇ, ਇੱਕ ਦੂਸਰੇ ਮੁਹੱਲੇ ਤੋਂ ਜਾ ਕੇ ਪੀਣ ਵਾਲਾ ਪਾਣੀ ਲੈਂਦੇ ਸੀਗੇ।
ਲੋਕਾਂ ਦੇ ਘਰ ਲੋਕੀ ਪਾਣੀ ਦੇਣਾ ਵੀ ਬੰਦ ਕਰ ਗਏ ਸੀ, ਇੰਨੀ ਮੁਸ਼ਕਲ ਗਈ ਸਾਨੂੰ ਪਾਣੀ ਦੀ।
ਤੁਸੀਂ ਉਹਨਾਂ ਪੂਰੀ ਹੋ ਰਹੀ ਲੱਗਦੀ ਹੈ।
ਹਾਂਜੀ, ਹੋ ਹੀ ਗਈ ਇੱਕ ਹਿਸਾਬ ਦੀ।
ਹੋ ਹੀ ਗਈ ਹੈ ਜੀ, ਹੋ ਹੀ ਗਈ।
ਉਹਨਾਂ ਨੇ ਬਸ ਹੁਣ ਅੱਜ ਸ਼ਾਮ ਤੱਕ ਸਾਡੇ ਘਰ ਪਾਣੀ ਫੁੱਲ ਫੁੱਲ ਆ ਜਾਣਾ ਵੈ।
ਪਾਣੀ ਬਹੁਤ ਜ਼ਿਆਦਾ।
ਇਹ ਸਾਨੂੰ ਪਤਾ ਇੱਕ ਸਾਲ ਤੋਂ ਇੰਨੀ ਪ੍ਰੋਬਲਮ ਹੈਗੀ ਸੀ, ਆਪਾਂ ਪੇਕੇ ਜਾ ਕੇ ਕੱਪੜੇ ਧੋ ਕੇ ਆਉਂਦੇ ਹੁੰਦੇ ਸੀ, ਬੱਚਿਆਂ ਨੇ ਵੀ ਕਹਿਣਾ ਜਾਓ ਜੀ ਪੇਕੇ ਚਲੇ ਜਾਓ ਤੇ ਜਾ ਕੇ ਨਹਾ ਨੂਹ ਨਾਨੀ ਘਰ। ਪਾਣੀ ਦੀ ਇੰਨੀ ਢੋਟ ਹੋ ਗਈ, ਲੋਕਾਂ ਜਿਨ੍ਹਾਂ ਦੇ ਘਰ ਸਮਰਸੀਬਲ ਲੱਗੇ ਦਾ ਸੀ ਉਹਨਾਂ ਨੇ ਵੀ ਪਾਣੀ ਦੇਣੇ ਬੰਦ ਕਰ ਦਿੱਤੇ ਸੀ। ਸਾਨੂੰ ਇੰਨੀ ਪ੍ਰੋਬਲਮ ਹੈਗੀ ਸੀ ਪਾਣੀ ਲੈਣ ਲੈ ਕੇ ਸਾਨੂੰ ਨਾ ਲੈਣ ਜਾਣਾ ਨਾ ਇੰਨੀ ਸ਼ਰਮ ਆਉਣ ਲੱਗ ਪਈ, ਕੋਈ ਇੱਕ ਬਾਲਟੀ ਦੋ ਬਾਲਟੀ ਦੇਗਾ ਕਿ ਕਿੰਨੀਆਂ ਕੁ ਬਾਲਟੀਆਂ ਦੇ ਦੇਗਾ। ਫਿਰ ਸਾਨੂੰ ਇੰਨੀ ਹੋ ਗਈ, ਸ਼ੁਕਰ ਹੈ ਰਿਸ਼ੀ ਭਈਆ ਦਾ ਵੀ, ਡਾਕਟਰ ਸਾਹਿਬ ਦਾ ਵੀ, ਜਿਹਨੇ ਸਾਡੀ ਸੁਣਵਾਈ ਕੀਤੀ ਕਿ ਅੱਜ ਸਾਡਾ ਪਾਣੀ ਆ ਗਿਆ ਵਾ।
ਮਾਤਾ ਜੀ, ਤੁਸੀਂ ਦੱਸੋ, ਤੁਸੀਂ ਬਹੁਤ ਪਰੇਸ਼ਾਨ ਸੀਗੇ ਪਹਿਲੇ ਇਸ
ਹਾਂ ਹਾਂ, ਬਹੁਤ ਪਰੇਸ਼ਾਨ ਸੀ ਜੀ। ਮਤਲਬ ਕਿਸੇ ਦਾ ਸਾਡੇ ਘਰ ਤੇ ਕੋਈ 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 ਲਿਆਉਣ ਵਾਲਾ ਵੀ ਨਹੀਂ ਹੈਗਾ। ਮੈਂ ਤਾਂ ਇਕੱਲੀ ਰਹਿੰਦੀ ਹਾਂ। ਮੈਂ ਤਾਂ ਬੜੀ ਮੁਸ਼ਕਲ ਹੈਗੀ ਸੀ ਕਿ ਕਿ ਲੋਕਾਂ ਦੇ ਬੂਹੇ ਖੜਕਾਣੇ, ਉਹਨਾਂ ਨੇ ਕਹਿਣਾ ਨਹੀਂ ਜੀ ਆਇਆ ਪਾਣੀ, ਨਹੀਂ ਆਇਆ ਪਾਣੀ। ਅਸੀਂ ਫੇਰ ਵੀ ਅਹ, ਜਿਸ ਤਰ੍ਹਾਂ ਵੀ ਮਰਜ਼ੀ ਬਾਹਰੋਂ ਲਿਆਂਦੇ ਰਹੇ ਆ, ਬਟ ਬੜੀ ਮੁਸ਼ਕਲ ਦੇ ਨਾਲ ਅਸੀਂ ਦਿਨ ਕੱਟੇ ਆ।
ਸੋ ਇੱਕ ਸਾਲ ਦੀ ਸਮੱਸਿਆ ਦੇ ਨਾਲ ਲੋਕ ਪਰੇਸ਼ਾਨ ਸੀਗੇ, ਮਗਰ ਹੁਣ ਸਮੱਸਿਆ ਹੱਲ ਹੋ ਗਈ ਹੈ। ਤੁਹਾਡੇ ਤੁਸੀਂ ਵੀ ਇੱਥੇ ਬਹੁਤ ਕੰਮ ਕਰਵਾਇਆ।
ਦੇਖੋ ਸਰ, ਪਤਾ ਕੀ ਚੱਕਰ ਹੈ, ਪਹਿਲਾਂ ਤੇ ਆ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਹੈ, ਠੀਕ ਹੈ ਜੀ। ਰਿਸ਼ੀ ਨੇ ਇਹਨਾਂ ਦੀ ਗਲੀ 'ਚ ਕੰਮ ਹੀ ਕੀਤਾ ਸੀ, ਚਾਹੇ ਇਲੈਕਸ਼ਨ ਹੈਗੀ ਸੀ ਜਾਂ ਨਹੀਂ ਹੈਗੀ ਸੀ। ਸਾਨੂੰ ਕੋਈ ਨਹੀਂ ਸੀਗਾ ਕਿ ਅ, ਲੋਕੀ ਸਾਨੂੰ ਵੋਟ ਪਾਉਣ ਸਾਨੂੰ। ਅਸੀਂ ਵੋਟਾਂ ਕਰਕੇ ਕੰਮ ਕੀਤਾ ਹੀ ਨਹੀਂ ਸੀ ਕਦੇ ਵੀ। ਅਸੀਂ ਜਦੋਂ ਆਨੇ ਹਾਂ, ਜਦੋਂ ਫੋਨ ਆਂਦਾ ਸੀ, ਅਸੀਂ ਉਸੇ ਟਾਈਮ ਪਹੁੰਚ ਜਾਂਦੇ ਸੀ। ਠੀਕ ਹੈ, ਜਨਤਾ ਨੇ ਜਦੋਂ ਫਤਵਾ ਕਿਸੇ ਨੂੰ ਦੇਤਾ, ਫਰਜ਼ ਤੇ ਉਹਨਾਂ ਦਾ ਬਣਦਾ ਹੈ, ਠੀਕ ਹੈ ਨਾ, ਫਰਜ਼ ਉਹਨਾਂ ਦਾ ਬਣਦਾ, ਕਿਉਂਕਿ ਮ- ਮੌਜੂਦਾ ਜਿਹੜਾ ਕੌਂਸਲਰ ਕੌਂਸਲਰ ਤੇ ਉਹੀ ਹੈ ਨਾ, ਉਹਨਾਂ ਦੇ ਥੱਲੇ ਸੀਟ ਹੈ। ਸਾਡੇ ਕੋਲ ਕੋਈ ਕੁਰਸੀ ਨਹੀਂ ਹੈ। ਸਾਡੇ ਕੋਲ ਕੁਰਸੀ ਹੁੰਦੀ, ਹੋ ਸਕਦਾ ਮੈਂ ਜ਼ਿਆਦਾ ਹੀ ਕੰਮ ਕਰਾ ਕਰਾ ਦਿੰਦਾ। ਜਦੋਂ ਮੈਨੂੰ ਕੋਈ ਚੁਣਿਆ ਨਹੀਂ ਲੋਕਾਂ ਨੇ, ਮੇਰੇ ਕੋਲ ਰਿਹਾ ਨਹੀਂ ਕੋਈ, ਮੈਂ ਤੇ ਐਮਐਲਏ ਸਾਹਿਬ ਦੇ ਅ- ਅਧੀਨ ਸੀ ਨਾ। ਫਿਰ ਫਿਰ ਮੈਨੂੰ ਜਦੋਂ ਇਹਨਾਂ ਨੇ ਕਿਹਾ, ਮੈਨੂੰ ਜਦ ਜਦ ਇਹਨਾਂ ਨੇ ਫੋਨ ਕੀਤਾ, ਤਦ ਤਦ ਮੈਂ ਆਇਆ। ਅਗਲੇ ਦਿਨ ਪਾਣੀ ਆਇਆ, ਮੈਨੂੰ ਇੰਨਾ ਪਤਾ। ਜਿਸ ਦਿਨ ਜਿਸ ਦਿਨ ਮੈਂ ਰਾਤੀ ਆਇਆ ਗਲੀਆਂ ਦੇ ਵਿੱਚ, ਅਗਲੇ ਦਿਨ ਪਾਣੀ ਆ ਜਾਂਦਾ ਸੀ। ਉਹ ਕਿਸ ਤਰ੍ਹਾਂ ਆ ਜਾਂਦੇ? ਕਈਆਂ ਨੇ ਤੇ ਕਿਹਾ ਵੀ ਹੈ ਕਿਸੇ ਨੂੰ, ਪੁਰਾਣੇ ਕੌਂਸਲਰ ਨੂੰ, ਕਿ ਭਾਈ ਰਿਸ਼ੀ ਕੋ ਕੋਈ ਜਾਦੂ ਦੀ ਛੜੀ ਥੋੜਾ ਸੀ। ਲੇਡੀਜ਼ ਨੇ ਕਿਹਾ ਨਾ, ਭੈਣਾਂ ਨੇ ਕਿਹਾ ਉੱਥੇ ਕਿ ਰਿਸ਼ੀ ਜਦੋਂ ਆਂਦਾ ਪਾਣੀ ਆ ਜਾਂਦਾ।
ਤੇ ਕਹਿਣ ਦਾ ਮਤਲਬ ਸਾਡਾ ਫਰਜ਼ ਹੈ ਕੰਮ ਕਰਨਾ ਜੀ, ਜਿੱਤ ਹਾਰ ਤੇ ਲੱਗੀ ਰਹਿੰਦੀ, ਪਰਮਾਤਮਾ ਕਰਦਾ ਰਹਿੰਦਾ ਜਿੱਤ ਹਾਰ, ਬਾਕੀ ਕੰਮ ਵਾਲੇ ਬੰਦੇ ਕੰਮ ਹੀ ਕਰਾਂਗੇ। ਧੰਨਵਾਦ।
ਸੋ ਤੁਸੀਂ ਸੁਣਿਆ ਹੈ ਕਿ ਵਾਰਡ ਨੰਬਰ ਪਚਵੰਜਾ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਪਾਣੀ ਦੀ ਸਮੱਸਿਆ ਸੀਗੀ। ਲੋਕ ਪਾਣੀ ਦੇ ਲਈ ਬਹੁਤ ਪਰੇਸ਼ਾਨ ਸੀਗੇ। ਆ ਪਾਣੀ ਲੈਣ ਦੇ ਲਈ ਲੋਕਾਂ ਨੂੰ ਲੋਕਾਂ ਦੂਸਰੇ ਲੋ- ਅਹ ਇਲਾਕੇ ਦੇ ਵਿੱਚ, ਘਰਾਂ ਦੇ ਵਿੱਚ ਜਾਣਾ ਪੈਂਦਾ ਸੀਗਾ। ਈਵਨ ਲੋਕ ਆਪਣੇ ਪੇਕੇ ਚਲੇ ਜਾਂਦੇ ਸੀਗੇ, ਆਪਣੇ ਬੱਚਿਆਂ ਨੂੰ ਉੱਥੇ ਨਵਾਉਂਦੇ ਸੀਗੇ, ਆਪ ਨਹਾ ਕੇ ਆਉਂਦੇ ਸੀਗੇ। ਸੋ ਹੁਣ ਇਹ ਸਮੱਸਿਆ ਵਾ ਦਾ ਹੱਲ ਨਿਕਲ ਗਿਆ ਹੈ। ਆਮ ਆਦਮੀ ਪਾਰਟੀ ਸਰਕਾਰ ਦੇ ਵਿਧਾਇਕ ਅਜੇ ਗੁਪਤਾ ਨੇ ਟਿਊਬਵੈੱਲ ਲਗਵਾ ਕੇ ਇੱਥੇ ਸਪਲਾਈ ਸਪਲਾਈ ਸ਼ੁਰੂ ਕਰਾ ਦਿੱਤੀ ਹੈ ਔਰ ਇਹ ਹੁਣ ਪਾਣੀ ਦੀ ਸਮੱਸਿਆ ਤੋਂ ਇਹਨਾਂ ਇਲਾਕਾ ਵਾਸੀਆਂ ਨੂੰ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲੇ ਹੱਲ ਨਿਕਲੇਗਾ। ਸਮੱਸਿਆ ਤੋਂ ਨਿਜਾਤ ਪਾਤੀ ਹੈ ਉਹਨਾਂ ਨੂੰ ਔਰ ਲੋਕੀ ਵੀ ਬਹੁਤ ਖੁਸ਼ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕੰਮ ਕਰਵਾ ਕੇ ਉਹਨਾਂ ਨੂੰ ਦਿੱਤਾ ਗਿਆ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ।